ਅੱਜ ਦੋਰਾਹਾ ਵਿਖੇ ਯੁੱਧ ਨਸ਼ਿਆਂ ਵਿਰੁੱਧ ਲੜੀ ਤਹਿਤ ਵੱਖ-ਵੱਖ ਥਾਵਾਂ ਤੇ ਸਭਾਵਾਂ ਕਰਾਈਆਂ ਗਈਆਂ। ਇਸ ਮੌਕੇ ਮੁੱਖ ਰੂਪ 'ਚ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਪਹੁੰਚੇ। ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਸਰਕਾਰ, ਪੁਲਿਸ ਅਤੇ ਪ੍ਰਸ਼ਾਸਨ ਆਪਣਾ ਕੰਮ ਕਰ ਰਹੇ ਹਨ। ਜੇਕਰ ਪੰਜਾਬ 'ਚੋਂ ਨਸ਼ੇ ਨੂੰ ਬਿਲਕੁਲ ਖਤਮ ਕਰਨਾ ਹੈ ਤਾਂ ਲੋਕਾਂ ਨੂੰ ਸਾਥ ਦੇਣਾ ਪਵੇਗਾ। ਇਸ ਮੌਕੇ ਸਭਾਵਾਂ 'ਚ ਪਹੁੰਚੇ ਲੋਕਾਂ ਨੂੰ ਸਹੁੰ ਵੀ ਚੁਕਵਾਈ ਗਈ।
ਐਮਐਲਏ ਸਾਹਿਬ, ਅੱਜ ਦੋਰਾਹਾ ਪਹੁੰਚੇ, ਕਿਸ ਤਰ੍ਹਾਂ?
ਅੱਜ ਦੋਰਾਹੇ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦੇ ਪ੍ਰੋਗਰਾਮਾਂ ਦੇ ਤਹਿਤ ਅੱਜ ਦੋ ਪ੍ਰੋਗਰਾਮ ਸੀਗੇ, ਕਿਉਂਕਿ ਅਸੀਂ ਇਹ ਗੱਲ ਸਮਝਦੇ ਹਾਂ ਕਿ ਜਿੰਨਾ ਚਿਰ ਲੋਕ, ਪੁਲਿਸ ਤੇ ਸਰਕਾਰ ਤਿੰਨੋਂ ਜਣੇ ਇਕੱਠੇ ਹੋ ਕੇ ਨਸ਼ਿਆਂ ਦੇ ਖਿਲਾਫ ਇਕਜੁੱਟਤਾ ਦੇ ਨਾਲ ਨਹੀਂ ਲੜਦੇ, ਓਨਾ ਚਿਰ ਇਹ ਜਿਹੜੀ ਬਿਮਾਰੀ ਹੈ, ਜਿਹੜੀ ਅਲਾਮਤ ਆ, ਇਹ ਖਤਮ ਨਹੀਂ ਹੋ ਸਕਦੀ। ਕਿਉਂਕਿ ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਜਿੱਥੇ ਵੇਦ ਰਚੇ ਗਏ, ਜਿੱਥੇ ਗੁਰੂ ਗ੍ਰੰਥ ਸਾਹਿਬ ਰਚੇ ਗਏ, ਔਰ ਇਹਦੇ ਤੇ ਕਲੰਕ ਲੋਕੀ ਲਾ ਦੇਣ ਕਿ ਨਸ਼ਿਆਂ ਦੀ ਧਰਤੀ ਹੋ ਗਈ, ਤਾਂ ਇਹ ਬੜੀ ਸ਼ਰਮ ਵਾਲੀ ਗੱਲ ਸੀ। ਔਰ ਪਿਛਲੀਆਂ ਸਰਕਾਰਾਂ ਨੇ ਇਸ ਨਸ਼ੇ ਨੂੰ ਪ੍ਰਫੁੱਲਤ ਕੀਤਾ। ਜੇ ਤੁਸੀਂ ਦੇਖੀਏ ਕਿ ਜਗਦੀਸ਼ ਭੁੱਲੇ ਵਰਗੇ ਜਿਹੜੇ ਵੱਡੇ ਵੱਡੇ ਸਮਗਲਰ, ਉਹ ਕਹਿੰਦੇ ਆ ਕਿ ਸਰਕਾਰੀ ਗੱਡੀਆਂ ਦੇ ਵਿੱਚ ਨਸ਼ੇ ਦੀ ਢੋਆ ਢੁਆਈ ਹੁੰਦੀ ਸੀ ਤੇ ਸਰਕਾਰੀ ਜਿਹੜੇ ਰੈਸਟ ਹਾਊਸ ਸੀ, ਉੱਥੇ ਜਿਹੜਾ ਚਿੱਟੇ ਦੀ ਉਹ ਸਪਲਾਈ ਕੀਤੀ ਜਾਂਦੀ ਸੀ। ਤਾਂ ਇਦੋਂ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈ? ਤੇ ਇਸ ਲਈ ਅਸੀਂ ਲੋਕਾਂ ਨੂੰ ਨਾਲ ਲਾਮਬੰਦ ਕਰ ਰਹੇ ਹਾਂ ਕਿ ਲੋਕ ਇਸ ਯੁੱਧ ਦੇ ਵਿੱਚ ਸਰਕਾਰ ਦਾ ਸਾਥ ਦੇਣ, ਉਹ ਇੱਕ ਸਿਪਾਹੀ ਬਣ ਕੇ ਇਸ ਨਸ਼ੇ ਦੀ ਅਲਾਮਤ ਤੋਂ ਅਸੀਂ ਖਹਿੜਾ ਛਡਾਉਣ ਦੇ ਲਈ, ਆਪਣੇ ਸਾਡੇ ਜਿਹੜੇ ਬੱਚੇ ਨੇ, ਸਾਡੀ ਨੌਜਵਾਨੀ ਆ, ਉਹਨੂੰ ਨਸ਼ੇ ਤੋਂ ਬਚਾਉਣ ਦੇ ਲਈ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਨੂੰ ਨਸ਼ੇ ਤੋਂ ਮੁਕਤ ਕਰਨ ਦੇ ਲਈ ਅਸੀਂ ਸਾਰੇ ਜਾਣੇ ਪਿੰਡ-ਪਿੰਡ ਦੇ ਵਿੱਚ ਜਾ ਰਹੇ ਹਾਂ, ਵਾਰਡ-ਵਾਰਡ ਦੇ ਵਿੱਚ ਜਾ ਰਹੇ ਹਾਂ ਤੇ ਅੱਜ ਇਸੇ ਲੜੀ ਦੇ ਤਹਿਤ ਅੱਜ ਅਸੀਂ ਦੋਰਾਹੇ ਵਿਖੇ ਆਏ ਹਾਂ।
ਐਮਐਲਏ ਸਾਹਿਬ, ਗੱਲ ਕਰਦੇ ਹਾਂ, ਬਹੁਤ ਵਧੀਆ ਉਪਰਾਲਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ, ਨਸ਼ਿਆਂ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਲੋਕਾਂ ਦਾ ਰੁਝਾਨ ਕਿੱਦਾਂ ਦਾ ਲੱਗ ਰਿਹਾ?
ਦੇਖੋ, ਲੋਕਾਂ ਦੇ ਵਿੱਚ ਵੀ ਪੋਜ਼ਿਟਿਵ ਹੈ, ਲੋਕ ਇਸ ਗੱਲ ਨੂੰ ਐਡਮਿਟ ਕਰਦੇ ਆ। ਅੱਜ ਮੈਂ ਲੋਕਾਂ ਨੂੰ ਤੁਹਾਡੇ ਸਾਹਮਣੇ ਪੁੱਛਿਆ ਵੀ ਹੈ ਕਿ ਜੋ ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਜਦੋਂ ਤੋਂ ਇਹ ਮੁਹਿੰਮ ਸ਼ੁਰੂ ਕੀਤੀ ਆ ਕਿ ਨਸ਼ਿਆਂ ਦੇ ਵਿੱਚ ਕੋਈ ਫਰਕ ਪਿਆ, ਲੋਕ ਇਸ ਗੱਲ ਨੂੰ ਐਡਮਿਟ ਕਰਦੇ ਆ ਕਿ ਨਸ਼ਿਆਂ ਦੇ ਮਾਮਲੇ ਦੇ ਵਿੱਚ ਸਰਕਾਰ ਦੀ ਸਖਤੀ ਦੇ ਨਾਲ ਨਸ਼ੇ ਘੱਟ ਹੋਏ ਨੇ। ਤਾਂ ਇਹਦੇ ਨਾਲ ਜ਼ਰੂਰ ਜਦੋਂ ਅਸੀਂ ਸਾਰੇ ਜਣੇ ਇਕੱਠੇ ਹੋਵਾਂਗੇ ਤਾਂ ਜ਼ਰੂਰ ਜਿਹੜੇ ਨਸ਼ੇ ਦੀ ਜੋ ਬਿਮਾਰੀ ਆ, ਉਹ ਤੋਂ ਅਸੀਂ ਨਿਜਾਤ ਪਾ ਲਵਾਂਗੇ।
ਐਮਐਲਏ ਸਾਹਿਬ, ਗੱਲ ਕਰਦੇ ਹਾਂ, ਨਸ਼ਿਆਂ ਨੂੰ ਕਾਬੂ ਕਰਨ ਲਈ ਕੀ ਪੰਜਾਬ ਸਰਕਾਰ ਕੋਈ ਇਹੋ ਜਿਹਾ ਉਪਰਾਲਾ ਵੀ ਕਰ ਰਹੀ ਹੈ, ਕੋਈ ਐਸਾ ਕਾਨੂੰਨ ਵੀ ਬਣਾ ਰਹੀ ਹੈ ਜਿਹਦੇ ਨਾਲ ਨਸ਼ੇ ਤੇ ਜਲਦੀ ਠੱਲ੍ਹ ਪੈ?
ਨਹੀਂ, ਨਸ਼ੇ ਦੇ ਉੱਤੇ ਤਾਂ ਕਾਨੂੰਨ ਬੜੇ ਬਣੇ ਹੋਏ ਨੇ। ਤੁਸੀਂ ਇਹ ਦੇਖੋ ਨਾ ਕਿ ਜਿਹੜੇ ਨਸ਼ੇ ਵੇਚਣ ਵਾਲੇ ਨੇ, ਜਿਹੜੇ ਬਾਰ-ਬਾਰ ਉਸ ਕੰਮ ਤੋਂ ਹਟਦੇ ਨਹੀਂ, ਉਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਵੀ ਚਲਾਏ ਜਾ ਰਹੇ ਨੇ, ਕਈਆਂ ਦੇ ਐਨਕਾਊਂਟਰ ਵੀ ਹੋ ਰਹੇ ਨੇ। ਤੇ ਅਸੀਂ ਉਹਨਾਂ ਨੂੰ ਸਖਤ ਚੇਤਾਵਨੀ ਦਿੰਦੇ ਹਾਂ ਕਿ ਜਾਂ ਤਾਂ ਇਹ ਨਸ਼ੇ ਦਾ ਧੰਦਾ ਛੱਡ ਦੇਣ ਤੇ ਜਾਂ ਸਾਡਾ ਪੰਜਾਬ ਛੱਡ ਦੇਣ, ਨਹੀਂ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ। ਪਰ ਦੂਜੀ ਗੱਲ ਇਹ ਵੀ ਹੈ ਕਿ ਜਿਹੜੇ ਨਸ਼ੇ ਕਰਦੇ ਨੇ, ਉਹ ਬਿਮਾਰ ਨੇ, ਉਹਨਾਂ ਨੂੰ ਅਸੀਂ ਬਿਮਾਰ ਦੀ ਨਜ਼ਰ ਨਾਲ ਦੇਖਣਾ। ਉਹਨਾਂ ਲਈ ਸਰਕਾਰ ਨੇ ਰਿਹੈਬਿਲਿਟੇਸ਼ਨ ਸੈਂਟਰ ਬਣਾਏ ਨੇ। ਜੇ ਕੋਈ ਨਸ਼ੇ ਕਰਦਾ ਫੜਿਆ ਜਾਂਦਾ ਤਾਂ ਉਹਨਾਂ ਨੂੰ ਪਰਚਾ ਪਾ ਕੇ ਜੇਲ੍ਹ ਨਹੀਂ ਭੇਜਿਆ ਜਾਂਦਾ, ਉਹਦੇ ਨੂੰ ਰਿਹੈਬਿਲਿਟੇਸ਼ਨ ਸੈਂਟਰਾਂ ਦੇ ਵਿੱਚ ਭੇਜਿਆ ਜਾਂਦਾ, ਤਾਂ ਕਿ ਅਸੀਂ ਇੱਕ ਚੰਗਾ ਤੇ ਸੁਚੱਜਾ ਜਿਹੜਾ ਆਪਣਾ ਸਮਾਜ ਆ, ਉਹਨੂੰ ਸਿਰਜ ਸਕੀਏ।